ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਧੋ ਰਹੇ ਹਾਂ ਟਰੈਕਟਰ। ਬਾਕੀ ਮਸ਼ੀਨਰੀ ਆਪਾਂ ਲਾ ਦੇਣੀ ਹੁਣ ਟਿਕਾਣੇ ਤੇ, ਟਰੈਕਟਰ ਵੀ ਧੋ ਕੇ ਲਾ ਦੇਣੇ ਸਾਈਡਾਂ ਥੱਲੇ। ਤੇ ਬਾਈ ਧੋ ਰਹੇ ਜੀ ਟਰੈਕਟਰ। ਹਾਂਜੀ ਬਾਈ ਜੀ, ਜੌਂਡੀਅਰ ਧੋਤਾ?
ਜੌਂਡੀਅਰ ਧੋਤਿਆ, ਹੁਣ ਇਹਦਾ ਲਾਇਆ ਨੰਬਰ। ਫੋਰਡ ਕੱਲ ਬਾਪੂ ਨੇ ਧੋਤਿਆ ਤਾਂ।
ਅੱਛਾ, ਤੇ ਬਾਕੀ ਮੋਟਰਸਾਈਕਲ ਧੋ ਦੀ ਸਾਰੇ, ਸਕੂਟਰ। ਲੋ ਜੀ, ਬਾਈ ਧੋ ਰਿਹਾ ਮਹਿੰਦਰੇ ਨੂੰ। ਤੇ ਜੌਂਡੀਅਰ ਜੀ ਬਾਈ ਨੇ ਧੋਤਾ ਪਹਿਲਾਂ ਸ਼ੈਂਪੂ ਸ਼ੈਂਪੂ ਮਾਰ ਕੇ, ਐਨ ਕਰਤਾ ਸਾਫ਼, ਗਰਦ ਗੁਰਦ ਚੱਕਤੀ ਇਹਦੀ। ਪਹਿਲਾਂ ਡੇਢ ਸੌ ਟਰਾਲੀ ਇਹਦੇ ਨਾਲ ਕਰੀ ਹੈ ਜੀ ਤੂੜੀ ਵਾਲੀ ਆਪਾਂ, ਫਿਰ ਬਾਕੀ ਇਹਦੇ ਨਾਲ ਕਰੀ ਆ ਮਹਿੰਦਰੇ ਨਾਲ।
ਉਹ ਸਿੱਧਾ ਤਾਂ ਨਹੀਂ ਪਾਣੀ ਮਾਰਿਆ ਉਹਦੇ ਪਰ?
ਨਹੀਂ ਨਹੀਂ,
ਡੈਡੀ ਦਿਓ ਮਾਰੇ, ਮੈਂ ਨਹੀਂ ਦੇਖਣਾ ਮਾਰ।
ਸਾਹਿਬ ਉਹਨਾਂ ਨੂੰ ਛੁੱਟੀ ਆ ਜੀ ਅੱਜ, ਲੱਦੇ ਫਿਰਦੇ ਨਜ਼ਾਰੇ। ਤਿੰਨ ਛੁੱਟੀਆਂ ਤੀਆਂ ਅੱਜ, ਇੱਕ ਅੱਜ ਦੀ ਛੁੱਟੀ ਰਹਿ ਗਈ, ਕੱਲ ਲੱਗੂ ਸਕੂਲ। ਕੱਲ ਪੇਪਰ ਆ, ਕੱਲ ਤਾਂ ਸ਼ੁਰੂ ਆ ਜੀ ਪੇਪਰ ਇਹਨਾਂ ਦੇ।
ਮੈਟ ਧੋਤਾ ਦਾ ਇਹਦਾ।
ਉੱਪਰ ਦੇ ਮਾਰਦੀ ਮੀਟਰਾਂ ਚ ਗਰਦ ਜੀ ਫਈ ਵੀ ਹੋਣੀ ਆ ਉੱਥੇ ਜਗ੍ਹਾ ਜੀ ਉੱਪਰ। ਹਾਂਜੀ ਬਾਈ ਜੀ, ਆਪਾਂ ਮਸ਼ੀਨ ਉਰੇ ਲਾਤੀ ਜੀ, ਇੱਧਰ ਸਾਈਡ ਥੱਲੇ ਇੱਕ ਸਾਈਡ ਤੇ ਲਾਤੀ, ਪੱਖਾ ਬਣਾ ਖੜਾ। ਤੇ ਕੱਲ ਆਪਾਂ ਫੀਡ ਲਿਆਏ ਤੇ ਜੀ, ਫੀਡ ਲਾਤੀ ਉਰੇ ਟਿਕਾਣੇ ਤੇ ਸਾਈਡ ਤੇ। ਤੇ ਆਪਾਂ ਟਰੈਕਟਰ ਧੋ ਕੇ ਲਾਤਾ ਜੀ ਸਾਈਡ ਥੱਲੇ। ਆ ਦੇਖੋ ਜੀ, ਟਰੈਕਟਰ ਸਾਫ਼ ਕਰਕੇ ਖੜਾਤਾ। ਤੇ ਜੌਂਡੀਅਰ ਲਾ ਲਾਤਾ ਆਪਾਂ ਉੱਧਰ।
ਫੋਰਡ ਵਿਚਾਰਾ ਉਹ ਖੜਾ ਹੈ। ਫੋਰਡ ਕੱਖ ਕੁੱਖ ਲਿਆਉਣੇ ਪੈਂਦੇ ਨੇ। ਕੱਲ੍ਹ ਧੋਇਆ ਤਾਂ ਫੇਰ ਲਿਬੜ ਗਿਆ। ਤੇ ਜੌਂਡੀਅਰ ਇੱਧਰ ਲਾਦਾ ਜੀ, ਟਰਾਲੀ ਲਾਤੀ ਨਾਲ। ਤੇ ਮਹੀਨੇ ਤੱਕ ਜੌਂਡੀਅਰ ਵੀ ਉੱਧਰ ਖੜੂਗਾ ਤੇ ਉਹ ਟਰਾਲੀ ਇੱਕ ਹੋਰ ਆ ਜਾਣੀ ਆਪਣੀ ਨਵੀਂ ਟਰਾਲੀ। ਤੇ ਵੀਡੀਓ ਵਧੀਆ ਲੱਗੀ ਸ਼ੇਅਰ ਕਰੋ, ਲਾਈਕ ਕਰੋ, ਫੇਸਬੁੱਕ ਤੇ ਫੋਲੋ ਕਰ ਲਓ ਜੀ ਆਪਣੇ ਪੇਜ ਨੂੰ, YouTube ਤੇ ਸਬਸਕ੍ਰਾਈਬ ਕਰ ਲਓ, ਲਾਈਕ ਕਰਿਓ, ਸ਼ੇਅਰ ਕਰੋ ਵੀਡੀਓ ਨੂੰ ਵੱਧ ਤੋਂ ਵੱਧ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।